ਹਜੇ ਵੀ ਸਾਡੀ ਇੱਥੇ ਬੈਠਣ ਦੀ ਵੀ ਇਹੀ ਮੰਗ ਆ ਵੀ ਜਾਂ ਸਾਨੂੰ ਪ੍ਰਧਾਨ ਮੰਤਰੀ ਕੋਲੇ ਲੈ ਜਾਓ, ਨਹੀਂ ਪ੍ਰਧਾਨ ਮੰਤਰੀ ਨੂੰ ਸਾਡੇ ਕੋਲੇ ਲੈ ਆਓ। ਪੂਰੀ ਦੁਨੀਆ 'ਚ ਮੈਸੇਜ ਤਾਂ ਜਾ ਰਿਹਾ ਨਾ ਵੀ ਪ੍ਰਧਾਨ ਮੰਤਰੀ ਪਟਿਆਲੇ ਬੈਠਾ ਵਾ ਤੇ ਕਿਸਾਨ ਆਸੇ-ਪਾਸੇ ਦੀਆਂ ਸਾਰੀਆਂ ਸੜਕਾਂ ਘੇਰੀ ਬੈਠੇ ਆ। ਉਹ ਕਹਿ ਰਹੇ ਆ ਵੀ ਸਾਡੇ ਨਾਲ ਗੱਲ ਕਰੇ, ਪਰ ਪ੍ਰਧਾਨ ਮੰਤਰੀ ਦੀ ਇੰਨੀ ਜੁਰਤ ਨਹੀਂ ਪੈ ਰਹੀ ਵੀ ਆਪਦੇ ਦੇਸ਼ ਦੇ ਕਿਸਾਨਾਂ ਦੀ ਗੱਲ ਕਰੇ। ਸ਼ੁਭਕਰਨ ਦੇ ਗੋਲੀ ਵੱਜੀ ਆ, ਉਹਨਾਂ ਉਹ ਜਿਹੜੇ ਸਵਾਲ ਆ ਉਹ ਡਰਾਉਂਦੇ ਆ ਪ੍ਰਧਾਨ ਮੰਤਰੀ ਨੂੰ, ਇਸ ਕਰਕੇ ਉਹ ਗਾਰਦਾਂ ਲਾ ਕੇ ਹੋਰ ਤਾਕਤ ਦੀ ਵਰਤੋਂ ਕਰਕੇ ਆਪਦੀ ਰੈਲੀ ਕਰਨਾ ਚਾਹੁੰਦਾ। ਪਰ ਇਹੋ ਜਿਹੀ ਰੈਲੀ ਦਾ ਅਸੀਂ ਸਮਝਦੇ ਕੋਈ ਫਾਇਦਾ ਨਹੀਂਗਾ। ਲੋਕਾਂ ਦੀ ਆਵਾਜ਼ ਨੂੰ, ਕਿਸਾਨਾਂ ਮਜ਼ਦੂਰਾਂ ਦੀ ਆਵਾਜ਼ ਨੂੰ ਇੱਕ ਡੰਡੇ ਦੇ ਜ਼ੋਰ ਨਾਲ, ਬੰਦੂਕ ਦੇ ਜ਼ੋਰ ਨਾਲ, ਗੋਲੀ ਦੇ ਜ਼ੋਰ ਨਾਲ ਦਬਾ ਕੇ ਵੀ ਸ਼ਾਇਦ ਅਸੀਂ ਇਸ ਤਰ੍ਹਾਂ ਦੇਸ਼ ਚਲਾ ਲਾਂਗੇ। ਅਸੀਂ ਸਰਕਾਰ ਦੇ ਉੱਤੇ ਦਬਾਅ ਪਾਉਣ ਵਾਸਤੇ ਇੱਥੇ ਬੈਠੇ ਹਾਂ ਤੇ ਮੰਗਾਂ ਮਨਾਉਣ ਵਾਸਤੇ ਬੈਠੇ ਹਾਂ। ਅਸੀਂ ਉਹ ਆਪਦਾ ਨਿਸ਼ਾਨਾ, ਆਪਦੇ ਘੋਲ ਦੀ ਧਾਰ ਮੋਦੀ ਸਰਕਾਰ ਵੱਲ ਨੂੰ ਰੱਖਣੀ ਹੈ, ਨਾ ਕਿ ਲੋਕਾਂ ਵੱਲ।
ਪਿਛਲੀ ਵਾਰ ਜਦੋਂ ਫਿਰੋਜ਼ਪੁਰ ਦੀ ਧਰਤੀ ਤੇ Narendra Modi ਆਏ ਤਾਂ ਜਿਨ੍ਹਾਂ ਨੇ ਵਿਰੋਧ ਕੀਤਾ, ਅੱਜ ਉਹੀ ਕਿਸਾਨ ਫੇਰ ਪਟਿਆਲੇ ਦੀ ਧਰਤੀ ਤੇ ਪਹੁੰਚੇ ਨੇ। ਜੀਰੇ ਦੇ ਰਹਿਣ ਵਾਲੇ ਸਰਦਾਰ ਬਲਦੇਵ ਸਿੰਘ ਨੇ, ਜਿਨ੍ਹਾਂ ਨੇ ਪਿਛਲੀ ਵਾਰ ਵਿਰੋਧ ਕਰਕੇ ਮੋਦੀ ਉਹਨਾਂ ਨੂੰ ਪਿਛਲੇ ਪੈਰੀ ਮੋੜਿਆ, ਇਸ ਵਾਰ ਵੀ ਆਏ ਨੇ। ਬਲਦੇਵ ਸਿੰਘ ਜੀ, ਪਿਛਲੀ ਵਾਰ ਦਾ ਤੇ ਹੁਣ ਦਾ ਕੀ ਫਰਕ ਲੱਗਦਾ?
ਦੇਖੋ, ਪਿਛਲੀ ਵਾਰ ਅਸੀਂ ਐਲਾਨ ਕੀਤਾ ਸੀਗਾ ਵੀ ਅਸੀਂ ਇਹਨੂੰ ਰੈਲੀ ਨਹੀਂ ਕਰਨ ਦਿਆਂਗੇ, ਰੈਲੀ ਨਹੀਂ ਕਰਨ ਦਿਆਂਗੇ ਤੇ ਮੋਦੀ ਸਾਡੇ ਕਿਸਾਨਾਂ ਦਾ ਕਾਤਲ ਆ, ਅਸੀਂ ਪੰਜਾਬ ਆਉਣ ਤੇ ਇਹਦਾ ਪੂਰਾ ਵਿਰੋਧ ਕਰਾਂਗੇ।
ਹਾਂ, ਹਾਂ,
ਜਿਹਦੇ ਚੋਂ ਡੀਸੀ ਦਫ਼ਤਰਾਂ ਦੇ ਮੂਹਰੇ ਧਰਨਿਆਂ ਦਾ ਕਾਲ ਸੀ। ਧਰਨਿਆਂ ਦੇ ਕਾਲ ਤੇ ਜਾਂਦਿਆਂ ਨੇ ਸਾਨੂੰ ਰਾਹ 'ਚ ਰੋਕਿਆ, ਉੱਥੇ ਰੋਡ ਜਾਮ ਹੋਈ ਤੇ ਜਿੰਨੇ bjp ਦੇ ਵਰਕਰ ਸੀਗੇ ਉਹ ਸਾਰੇ ਅਸੀਂ ਰੋਕੇ ਤੇ ਰੈਲੀ ਨਹੀਂ ਹੋਣ ਦਿੱਤੀ। ਇਸ ਵਾਰੀ ਸਾਡੇ ਐਲਾਨ 'ਚ ਇੰਨਾ ਫਰਕ ਆ ਵੀ ਅਸੀਂ ਇਹ ਇਸ ਵਾਰੀ ਇਹ ਐਲਾਨ ਨਹੀਂ ਕੀਤਾ ਕਿਉਂਕਿ ਲਗਾਤਾਰ ਆਪਣਾ ਮੋਰਚਾ ਚੱਲ ਰਿਹਾ ਵਾ ਉੱਥੇ। ਅਸੀਂ ਇਹਨਾਂ ਨੂੰ ਕਿਹਾ ਸੀ ਵੀ ਅਸੀਂ ਮੋਦੀ ਆਊਗਾ, ਉਹਨੂੰ ਸਵਾਲ ਕਰਾਂਗੇ, ਉਹਨੂੰ ਪੁੱਛਾਂਗੇ ਵੀ ਸਾਡੀਆਂ ਮੰਗਾਂ ਦੇ ਬਾਰੇ ਕੀ ਕੀਤਾ, ਦਸਾਂ ਸਾਲਾਂ 'ਚ ਕੀ ਕੀਤਾ, ਜਾਂ ਸਾਨੂੰ ਦੱਸੇ ਵੀ ਸਾਡੀਆਂ ਮੰਗਾਂ ਕਿਵੇਂ ਜਾਇਜ਼ ਨੇ।
ਹਾਂ,
ਪਰ ਇਸ ਵਾਰੀ ਸਾਡਾ ਉਹ ਐਲਾਨ ਉਹ ਨਹੀਂ ਸੀ ਵੀ ਅਸੀਂ ਰੈਲੀ ਨਹੀਂ ਕਰਨ ਦੇਣੀ, ਜਨਤਾ ਰੋਕਾਂਗੇ। ਸੋ ਅੱਜ ਇਹੀ ਫਰਕ ਆ। ਅਸੀਂ ਅੱਜ ਸ਼ਾਂਤਮਈ ਮੋਰਚੇ ਤੋਂ ਚੱਲ ਕੇ ਮੋਦੀ ਸਾਹਿਬ ਨੂੰ ਸਵਾਲ ਕਰਨ ਜਾ ਰਹੇ ਸੀ। ਇੱਥੇ ਤੁਹਾਡੇ ਸਾਹਮਣੇ ਹੀ ਆ ਵੀ ਇਹ ਪੁਲਿਸ ਪ੍ਰਸ਼ਾਸਨ ਨੇ ਵੱਡਾ ਨਾਕਾਬੰਦੀ ਕਰਕੇ ਸਾਨੂੰ ਰੋਕਿਆ ਵਾ। ਤੇ ਹਜੇ ਵੀ ਸਾਡੀ ਇੱਥੇ ਬੈਠਣ ਦੀ ਵੀ ਇਹੀ ਮੰਗ ਆ ਵੀ ਜਾਂ ਸਾਨੂੰ ਪ੍ਰਧਾਨ ਮੰਤਰੀ ਕੋਲੇ ਲੈ ਜਾਓ, ਨਹੀਂ ਪ੍ਰਧਾਨ ਮੰਤਰੀ ਨੂੰ ਸਾਡੇ ਕੋਲੇ ਲੈ ਆਓ। ਆਪਦੇ ਦੇਸ਼ ਦੇ ਲੋਕਾਂ ਤੋਂ ਜਿਨ੍ਹਾਂ ਦੀਆਂ ਵੋਟਾਂ ਦੀ ਉਹ ਮੰਗ ਕਰਨ ਆ ਰਹੇ ਆ, ਲੋਕਾਂ ਨੂੰ ਕਹਿਣ ਆ ਰਹੇ ਆ ਵੀ ਸਾਡੀ ਦਸਾਂ ਸਾਲਾਂ ਦੀ ਕਾਰਜਕਾਰੀ ਵੇਖ ਕੇ ਸਾਨੂੰ ਵੋਟਾਂ ਪਾਓ। ਹੁਣ ਕਿਸਾਨਾਂ ਦੀ ਗੱਲ ਸੁਣ ਲੈਣ ਆ ਕੇ, ਕਿਸਾਨ ਉਹਨਾਂ ਨੂੰ ਉਹਨਾਂ ਦੀ ਕਾਰਜਕਾਰੀ ਦੱਸ ਦੇਣਗੇ, ਤੇ ਫਿਰ ਡਰ ਕਾਹਦਾ ਵਾ?
ਹਾਂ,
ਬੜੀ ਮਾੜੀ ਗੱਲ ਆ ਵੀ ਦੇਸ਼ ਦਾ ਪ੍ਰਧਾਨ ਮੰਤਰੀ ਹੋਵੇ, ਦਸ ਸਾਲ ਉਹਨੇ ਦਸ ਪ੍ਰਧਾਨ ਮੰਤਰੀ ਰਿਹਾ ਹੋਵੇ, ਤੇ ਹੁੰਦਾ ਹੋਣਾ ਤਾਂ ਇਹ ਚਾਹੀਦਾ ਸੀ ਵੀ ਲੋਕਾਂ 'ਚ ਚਾਅ ਹੋਣਾ ਚਾਹੀਦਾ ਸੀ ਵੀ ਸਾਡਾ ਪ੍ਰਧਾਨ ਮੰਤਰੀ ਆ ਰਿਹਾ, ਅਸੀਂ ਰੈਲੀ 'ਚ ਜਾਣਾ। ਪਰ ਹੋ ਉਲਟ ਰਿਹਾ ਵਾ। ਪ੍ਰਧਾਨ ਮੰਤਰੀ ਆਉਣ ਤੋਂ ਡਰ ਰਿਹਾ ਵਾ, ਪ੍ਰਧਾਨ ਮੰਤਰੀ ਕਿਸਾਨਾਂ ਤੋਂ ਡਰ ਰਿਹਾ ਵਾ। ਪਿੰਡਾਂ ਤੱਕ ਨਾਕੇਬੰਦੀ ਕੀਤੀ ਆ, ਪੂਰੇ ਦੇ ਪੰਜਾਬ ਦੀ ਪੁਲਿਸ, ਬਾਹਰਲੇ ਸਟੇਟਾਂ ਦੀ ਪੁਲਿਸ ਝੋਕਤੀ ਆ। ਡਰ ਕਾਹਦਾ? ਆਪਦੇ ਦੇਸ਼ ਦੇ ਲੋਕਾਂ ਤੋਂ ਡਰ ਆ। ਸੋ ਇਹ ਕਿਤੇ ਨਾ ਕਿਤੇ ਦਸਾਂ ਸਾਲਾਂ ਦੇ ਵਿੱਚ ਜਿਹੜੇ ਕਿਸਾਨ ਵਿਰੋਧੀ, ਮਜ਼ਦੂਰ ਵਿਰੋਧੀ ਫੈਸਲੇ ਲਏ ਆ, ਲੋਟਾਂ ਲੋਕਾਂ ਦੇ ਉਲਟ ਭੁਗਤੇ ਆ। ਸਾਢੇ ਸੱਤ ਸੌ ਕਿਸਾਨ ਜਿਹੜਾ ਆਪਣਾ ਪਹਿਲਾਂ ਸ਼ਹੀਦ ਕੀਤਾ, ਹੁਣ ਵੀਹ ਕਿਸਾਨ ਸਾਡੇ ਹੁਣ ਸ਼ਹੀਦ ਹੋ ਗਏ ਆ, ਸ਼ੁਭਕਰਨ ਦੇ ਗੋਲੀ ਵੱਜੀ ਆ।
ਜੀ ਜੀ
ਉਹਨਾਂ ਉਹ ਜਿਹੜੇ ਸਵਾਲ ਆ ਉਹ ਡਰਾਉਂਦੇ ਆ ਪ੍ਰਧਾਨ ਮੰਤਰੀ ਨੂੰ, ਇਸ ਕਰਕੇ ਉਹ ਗਾਰਦਾਂ ਲਾ ਕੇ ਹੋਰ ਤਾਕਤ ਦੀ ਵਰਤੋਂ ਕਰਕੇ ਆਪਦੀ ਰੈਲੀ ਕਰਨਾ ਚਾਹੁੰਦਾ, ਪਰ ਇਹੋ ਜਿਹੀ ਰੈਲੀ ਦਾ ਅਸੀਂ ਸਮਝਦੇ ਕੋਈ ਫਾਇਦਾ ਨਹੀਂਗਾ।
ਹਾਂ। ਨਹੀਂ ਬਲਦੇਵ ਸਿੰਘ ਜੀ, ਕੀ ਲੱਗਦਾ ਜਦੋਂ ਤੁਸੀਂ ਦਿੱਲੀ ਨੂੰ ਰੁਖ ਕਰਦੇ ਆ ਉਦੋਂ ਬੈਰੀਕੇਡਿੰਗ ਹੋ ਜਾਂਦੀ ਆ, ਜਦੋਂ ਪੰਜਾਬ 'ਚ ਪਟਿਆਲੇ ਵੱਲ ਨੂੰ ਵੀ ਰੁਖ ਕਰਦੇ ਬੈਰੀਕੇਡਿੰਗ ਹੋ ਜਾਂਦੀ ਆ, ਕਮੀ ਕਿੱਥੇ ਆ?
ਨਹੀਂ, ਅਸਲ ਵਿੱਚ ਕਮੀ ਪ੍ਰਸ਼ਾਦ ਕਾ ਇਹਨਾਂ ਦੀ ਸਰਕਾਰ 'ਚ ਆ, ਕਿਉਂਕਿ ਲੋਕਾਂ ਨੂੰ ਦੱਸਣ ਨੂੰ, ਲੋਕਾਂ ਨੂੰ ਜਵਾਬ ਦੇਣ ਨੂੰ ਕੁਝ ਹੈ ਨਹੀਂਗਾ।
ਹਾਂ ਹੂੰ
ਕੀਤੇ ਤਾਂ ਹੁਣ ਤੱਕ ਮਾੜੇ ਕੰਮ ਆ, ਭੁਗਤੇ ਤਾਂ ਅੰਬਾਨੀ ਅਡਾਨੀਆਂ ਦੇ ਹੱਕ 'ਚ ਆ, ਕਿਸਾਨਾਂ ਮਜ਼ਦੂਰਾਂ ਨੂੰ ਤਾਂ ਇਹਨਾਂ ਨੇ ਰੋਲਿਆ ਸੜਕਾਂ ਤੇ।
ਹਾਂ ਹਾਂ
ਹੁਣ ਜਦੋਂ ਵਾਰੀ ਕਿਸਾਨਾਂ ਮਜ਼ਦੂਰਾਂ ਦੀ ਆਈ ਆ, ਹੁਣ ਇਹਨਾਂ ਨੂੰ ਡਰ ਆਉਣ ਲੱਗ ਗਿਆ। ਹੁਣ ਫਿਰ ਹੋਰ ਕੋਈ ਹੱਲ ਨਹੀਂਗਾ ਇਹਨਾਂ ਕੋਲੇ, ਹੋਰ ਕੋਈ ਗੱਲ ਦਾ ਜਵਾਬ ਨਹੀਂਗਾ। ਇੱਕੋ ਹੀ ਹੱਲ ਆ ਵੀ ਇੱਕ ਲੋਕਾਂ ਦੀ ਆਵਾਜ਼ ਨੂੰ, ਕਿਸਾਨਾਂ ਮਜ਼ਦੂਰਾਂ ਦੀ ਆਵਾਜ਼ ਨੂੰ ਇੱਕ ਡੰਡੇ ਦੇ ਜ਼ੋਰ ਨਾਲ, ਬੰਦੂਕ ਦੇ ਜ਼ੋਰ ਨਾਲ, ਗੋਲੀ ਦੇ ਜ਼ੋਰ ਨਾਲ ਦਬਾ ਕੇ ਵੀ ਸ਼ਾਇਦ ਅਸੀਂ ਇਸ ਤਰ੍ਹਾਂ ਦੇਸ਼ ਚਲਾ ਲਾਂਗੇ।
ਹਾਂ
ਪਰ ਆਪਾਂ ਨੂੰ ਪਤਾ ਵਾ ਇਹ ਦੇਸ਼ ਜਿਹੜਾ ਖੜਾ ਵਾ ਕਿਰਤੀ ਲੋਕਾਂ ਸਿਰ ਤੇ ਖੜਾ ਵਾ, ਅੰਬਾਨੀ ਅਡਾਨੀ ਸਿਰ ਤੇ ਨਹੀਂ ਖੜਾ ਹੈਗਾ।
ਹਾਂ
ਇੱਥੋਂ ਦੇ ਮਿਹਨਤਕਸ਼ ਲੋਕਾਂ ਦੇ ਸਿਰ ਤੇ ਖੜਾ ਵਾ। ਜੇ ਤੁਸੀਂ ਮਿਹਨਤਕਸ਼ ਲੋਕਾਂ ਨੂੰ ਅੱਖਾਂ ਤੋਂ ਪਾਸੇ ਕਰੋਗੇ, ਉਹਨਾਂ ਦੀ ਗੱਲ ਨਹੀਂ ਸੁਣੋਗੇ, ਤੇ ਦੇਸ਼ ਜ਼ਿਆਦਾਤਰ ਨਹੀਂ ਚੱਲ ਸਕੂਗਾ।
ਹੂੰ ਕੀ ਲੱਗਦਾ ਪਟਿਆਲੇ ਦੇ ਪੰਜ ਬੈਰੀਕੇਡਿੰਗ ਹੋ ਗਈ ਆ ਚਾਰੇ ਪਾਸੇ, ਪਟਿਆਲੇ ਦਾ ਇੱਕ ਵੀ ਕਿਸਾਨ ਕਹਿੰਦੇ ਪਟਿਆਲੇ 'ਚ ਦਾਖਲ ਨਹੀਂ ਹੋਣ ਦੇਣਾ, ਤੁਹਾਡੀ ਆਵਾਜ਼ ਮੋਦੀ ਸਾਹਿਬ ਤੱਕ ਕਿਵੇਂ ਜਾਊਗੀ ਫਿਰ?
ਨਹੀਂ, ਦੇਖੋ, ਅਸੀਂ ਤਾਂ ਕਹਿੰਦੇ ਆ ਵੀ ਸਾਨੂੰ ਅਸੀਂ ਲੈ ਚੱਲੋ ਤਾਂ ਆਵਾਜ਼ ਪਹੁੰਚਾ ਦਿੰਨੇ ਆ, ਪਰ ਜਦੋਂ ਨਹੀਂ ਜਾਣ ਦਿੰਦੇ, ਇੱਥੇ ਅਸੀਂ ਬੈਠੇ ਆ ਸ਼ਾਂਤਮਈ, ਇੱਥੇ ਪੂਰੀ ਦੁਨੀਆ 'ਚ ਮੈਸੇਜ ਤਾਂ ਜਾ ਰਿਹਾ ਨਾ ਵੀ ਪ੍ਰਧਾਨ ਮੰਤਰੀ ਪਟਿਆਲੇ ਬੈਠਾ ਵਾ ਤੇ ਕਿਸਾਨ ਆਸੇ-ਪਾਸੇ ਦੀਆਂ ਸਾਰੀਆਂ ਸੜਕਾਂ ਘੇਰੀ ਬੈਠੇ ਆ।
ਜੀ ਜੀ ਹੂੰ ਹਾਂ
ਉਹ ਕਹਿ ਰਿਹਾ ਵੀ ਸਾਡੇ ਨਾਲ ਗੱਲ ਕਰੇ, ਪਰ ਪ੍ਰਧਾਨ ਮੰਤਰੀ ਦੀ ਇੰਨੀ ਜ਼ਰੂਰਤ ਨਹੀਂ ਪੈ ਰਹੀ ਵੀ ਆਪਦੇ ਦੇਸ਼ ਦੇ ਕਿਸਾਨਾਂ ਦੀ ਗੱਲ ਕਰੇ। ਸੋ ਅਸੀਂ ਸਾਡਾ ਇੱਥੇ ਬੈਠਿਆਂ ਦਾ ਵੀ ਅਸਰ ਉਨਾ ਹੀ ਆ, ਸਾਨੂੰ ਕੋਈ ਰੌਲਾ ਨਹੀਂਗਾ।
ਓਕੇ
ਸਾਡਾ ਪ੍ਰਧਾਨ ਮੰਤਰੀ ਦੀ ਜਿਹੜੀ ਕਮਜ਼ੋਰੀ ਉਹ ਜੱਗ ਜ਼ਾਹਰ ਹੋ ਰਹੀ ਆ, ਕਿਸਾਨਾਂ ਦੀ ਤਾਕਤ ਜਿਹੜੀ ਆ ਉਹ ਲੋਕਾਂ 'ਚ ਜਾ ਰਹੀ ਆ।
ਹੂੰ
ਸਾਨੂੰ ਕੋਈ ਸਾਡੇ ਘਾਟੇ ਦਾ ਸੌਦਾ ਨਹੀਂ, ਘਾਟੇ ਦਾ ਸੌਦਾ ਪ੍ਰਧਾਨ ਮੰਤਰੀ ਨੂੰ ਆ, ਸਾਨੂੰ ਰੋਕ ਕੇ ਵੀ ਇੱਥੇ ਉਹਦੇ ਵਾਸਤੇ ਘਾਟੇ ਦਾ ਸੌਦਾ ਹੈ।
ਅਗਲੀ ਨੀਤੀ ਕੀ ਹੋਊਗੀ?
ਦੇਖੋ, ਸਾਡੀ ਨੀਤੀ ਬੜੀ ਸਾਫ਼ ਆ, ਜੇ ਇਹ ਨਹੀਂ ਵੀ ਜਾਣ ਦਿੰਦੇ, ਅਸੀਂ ਇੱਥੇ ਜਦੋਂ ਤੱਕ ਇੱਥੇ ਪ੍ਰਧਾਨ ਮੰਤਰੀ ਪਟਿਆਲੇ 'ਚ ਆ, ਅਸੀਂ ਆਪਦਾ ਵਿਰੋਧ ਪ੍ਰਦਰਸ਼ਨ ਜਾਰੀ ਰੱਖਾਂਗੇ।
ਹਾਂ
ਹਾਂ, ਇਹ ਗੱਲ ਠੀਕ ਆ ਵੀ ਅਸੀਂ ਇਸ ਵਾਰੀ ਕੋਈ ਇਹ ਟਕਰਾਅ ਨਹੀਂ ਚਾਹੁੰਦੇਗੇ। ਅਸੀਂ ਜਾਣਦੇ ਹਾਂ ਵੀ ਸਾਡੇ ਕਈ ਸਾਥੀ ਆਂਦੇ ਸੀ ਵੀ ਆਪਾਂ ਬੱਸਾਂ ਜਾ ਰਹੀਆਂ ਵਾ, ਅਸੀਂ ਸਮਝਦੇ ਹਾਂ ਵੀ ਬੱਸਾਂ 'ਚ ਤਾਂ ਉਹ ਵੀ ਬੰਦੇ ਆਉਣੇ ਆ ਜਿਹੜੇ ਦਿਹਾੜੀ ਤੇ ਵਿਚਾਰੇ ਪੰਜ ਪੰਜ ਸੌ ਸੱਤ ਸੌ ਲੈ ਕੇ ਆਉਣੇ ਆ।
ਹੂੰ ਹਾਂ
ਸਾਡਾ ਉਹਨਾਂ ਨਾਲ ਕੀ ਵੈਰ ਆ? ਸਾਡਾ ਉਹਨਾਂ ਨਾਲ ਕੋਈ ਵੈਰ ਨਹੀਂ। ਅਸੀਂ ਬਹੁਤ ਬਚ ਕੇ ਚੱਲ ਰਹੇ ਹਾਂ ਵੀ ਪੰਜਾਬ ਵਾਲੇ ਪੰਜਾਬ ਵਾਲੇ ਦੇ ਮੂਹਰੇ ਨਾ ਖੜੇ ਹੋਣ, ਉਹ ਭੁੱਲੇ ਭਟਕੇ ਕੋਈ ਜਾਂਦਾ ਵੀ ਕੱਲ੍ਹ ਨੂੰ ਸਾਡੇ ਨਾਲ ਮੁੜ ਆਊਗਾ।
ਬਿਲਕੁਲ
ਅਸੀਂ ਪੰਜਾਬ ਵਾਲੇ ਪੰਜਾਬ ਵਾਲਿਆਂ ਨਾਲ ਕਿਉਂ ਲੜੀਏ ਯਾਰ? ਸਾਡਾ ਰੌਲਾ ਸਰਕਾਰ ਨਾਲ ਆ।
ਹੂੰ ਹੂੰ
ਅਸੀਂ ਸਰਕਾਰ ਦੇ ਉੱਤੇ ਦਬਾਅ ਪਾਉਣ ਵਾਸਤੇ ਇੱਥੇ ਬੈਠੇ ਆ ਤੇ ਮੰਗਾਂ ਮਨਾਉਣ ਵਾਸਤੇ ਬੈਠੇ ਆ। ਅਸੀਂ ਉਹ ਆਪਦਾ ਨਿਸ਼ਾਨਾ, ਆਪਦੇ ਘੋਲ ਦੀ ਧਾਰ ਮੋਦੀ ਸਰਕਾਰ ਵੱਲ ਨੂੰ ਰੱਖਣੀ ਆ, ਨਾ ਕਿ ਲੋਕਾਂ ਵੱਲ ਨੂੰ।
bjp ਲੀਡਰਾਂ ਦੇ ਬਿਆਨ ਹੁੰਦੇ ਨੇ ਕਿ ਚਾਰ ਤਰੀਕ ਆ ਲੈਣ ਦੋ, ਲੈ ਲੂੰ ਬਦਲੇ।
ਉਹ ਦੇਖੋ ਜੀ, ਆਪਾਂ ਪੰਜਾਬ ਵਾਲੇ ਆ ਜਿਹੜੇ, ਆਪਣਾ ਜਿਹੜਾ ਇਤਿਹਾਸ ਆ, ਵਿਰਸਾ ਵਾ, ਇੱਥੇ ਬੜੇ ਆਏ, ਸਿਕੰਦਰ, ਨਾਦਰ ਸ਼ਾਹ ਆਇਆ, ਔਰੰਗਜ਼ੇਬ ਆਇਆ, ਉਹ ਸਾਰਿਆਂ ਨੇ ਸੁਪਨੇ ਪਾਲੇ ਸੀਗੇ, ਕਿੱਧਰ ਗਏ?
ਹੂੰ ਜੀ ਹੂੰ
ਲੋਕ ਤਾਂ ਉੱਥੇ ਹੀ ਖੜੇ ਆ ਨਾ, ਲੋਕ ਤਾਂ ਫਿਰ ਮੈਦਾਨ 'ਚ ਆ।
ਬਿਲਕੁਲ
ਕੀ ਵਿਗਾੜ ਲਿਆ? ਬੜੇ ਆਏ ਬੜੇ ਗਏ, ਇਹਨਾਂ ਨੂੰ ਵੀ ਲਾ ਲੈਂਦੇ ਚਾਰ ਚਾਰ, ਕਿਹੜਾ ਦੂਰ ਆ, ਆਈ ਜਾਣੀ ਆ ਚਾਰ, ਹਾਂ ਉਦੋਂ ਵੇਖ ਲਾਂਗੇ।
ਆ ਜਾਣੀ ਆ।